15 ਅਕਤੂਬਰ 2024 ਦਿਨ ਮੰਗਲਵਾਰ ਨੂੰ ਪੰਜਾਬ ਦੇ ਵਿੱਚ 13,327 ਪੰਚਾਇਤਾਂ ਦੀ ਚੋਣ ਦੇ ਲਈ ਵੋਟਾਂ ਪੈਣਗੀਆਂ। ਪੰਜਾਬ ਦੇ ਵਿੱਚ ਇਸ ਵਾਰ 13,327 ਪੰਚਾਇਤਾਂ ਚੁਣੀਆਂ ਜਾਣਗੀਆਂ। ਇਸ ਪੰਚਾਇਤਾਂ ਦੀ ਚੋਣ ਦੇ ਲਈ ਬਕਾਇਦਾ ਤੌਰ ਤੇ 19,110 ਪੋਲਿੰਗ ਬੂਥ ਬਣਨਗੇ। 1,33,97,932 ਰਜਿਸਟਰਡ ਵੋਟਰ ਹੈ, ਮਤਲਬ ਲਗਭਗ 1 ਕਰੋੜ 34 ਲੱਖ ਦੇ ਕਰੀਬ ਵੋਟਰ ਨੇ। 27 ਸਤੰਬਰ 2024 ਤੋਂ 4 ਅਕਤੂਬਰ 2024 ਤੱਕ ਨਾਮਜ਼ਦਗੀਆਂ ਭਰੀਆਂ ਜਾਣੀਆਂ। 8 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਣੀਆਂ, 4 ਵਜੇ ਵੋਟਾਂ ਦਾ ਕੰਮ ਨਿਬੜ ਜਾਣਾ ਹੈ। ਉਸ ਤੋਂ ਬਾਅਦ ਉਸੇ ਥਾਂ ਦੇ ਉੱਤੇ ਵੋਟਾਂ ਦੀ ਗਿਣਤੀ ਹੋਣੀ ਹੈ, ਉਸੇ ਦਿਨ ਸ਼ਾਮ ਨੂੰ ਨਤੀਜੇ ਐਲਾਨ ਦਿੱਤੇ ਜਾਣੇ। ਪਰ ਜਿਨ੍ਹਾਂ ਨੇ ਸਰਪੰਚ ਲੜਨਾ ਹੁੰਦਾ, ਉਹ ਤਾਂ ਵਿਚਾਰੇ 5 ਸਾਲਾਂ ਤੋਂ ਲੱਗੇ ਹੁੰਦੇ ਨੇ, ਉਹ ਤਾਂ ਪਹਿਲਾਂ ਤੋਂ ਲੱਗੇ ਹੁੰਦੇ ਨੇ, ਆਪਣੀ ਪ੍ਰਕਿਰਿਆ ਚਲਾ ਰਹੇ ਹੁੰਦੇ ਨੇ ਰੰਗ ਹੈ। ਸਰਪੰਚ ਅਧਿਕਾਰਕ ਤੌਰ ਤੇ ਕਾਗਜ਼ੀ ਤੌਰ ਤੇ 40,000 ਖਰਚ ਸਕਦਾ, ਪਰ ਆਪਾਂ ਨੂੰ ਪਤਾ ਪਿੰਡਾਂ ਦੀ ਸਰਪੰਚੀ ਕਿੰਨੇ ਕਿੰਨੇ ਲੱਖ ਚ ਪੈਂਦੀ ਆ। ਪੰਜਾਬ ਦੇ ਸਿਰ ਤੇ ਲਗਾਤਾਰ ਕਰਜ਼ੇ ਦਾ ਬੋਝ ਵੱਧਦਾ ਜਾ ਰਿਹਾ। ਪੰਜਾਬ ਸਰਕਾਰ ਕਹਿੰਦੀ, ਪਹਿਲੂ ਤਾਂ ਇਹ ਹੈ ਜੀ ਕਿ ਕੇਂਦਰ ਨੇ ਤਜਵੀਜ਼ ਜਿਹੜੀ ਬਣਾਈ ਸੀ ਕੋਲੇ ਵਾਲੀ ਕਿ ਵੀ 10% ਕੋਲਾ ਤੁਹਾਨੂੰ ਵਿਦੇਸ਼ ਚੋਂ ਖਰੀਦਣਾ ਪੈਣਾ, ਬਾਹਰੀ ਕੋਲਾ ਖਰੀਦਣਾ ਪੈਣਾ, ਉਸ 10% ਕੋਲਾ ਬਾਹਰੋਂ ਖਰੀਦਣ ਦੇ ਹਵਾਲੇ ਨਾਲ ਉਹ ਭਾਅ 'ਚ ਫਰਕ ਆ ਗਿਆ ਜੀ, ਸਾਡੇ ਬਜਟ 'ਚ ਫਰਕ ਆ ਗਿਆ, ਇਸ ਲਈ ਘਾਟਾ ਹੈ। ਪਰ ਕਟੌਤੀ ਕੇਂਦਰ ਨੇ ਕੀਤੀ ਹੈ 2387 ਕਰੋੜ ਤੇ ਸਾਡੇ ਵਾਲੇ ਮੰਗ ਰਹੇ ਨੇ ਜੀ 10,000 ਕਰੋੜ ਵਾਧੂ। ਕੰਗਣਾ ਰਣੌਤ ਵਿਵਾਦ ਦਾ ਦੂਜਾ ਨਾਮ, ਕਲੇਸ਼ ਦਾ ਦੂਜਾ ਨਾਮ। ਹੁਣ ਇਹ ਕਲੇਸ਼ ਆਪਣੇ ਘਰੇ ਪੈ ਰਿਹਾ ਉਹਨਾਂ ਦੇ। ਪਹਿਲਾਂ ਉਹ ਵਿਵਾਦਿਤ ਬੋਲ ਬੋਲ ਕੇ ਦੂਏ ਲਈ ਮੁਸੀਬਤ ਖੜੀ ਕਰਦੀ ਸੀ, ਪਰ ਹੁਣ ਉਹ ਆਪਣਿਆਂ ਲਈ, ਆਪਣੀ ਪਾਰਟੀ ਲਈ, ਆਪਣੇ ਲੀਡਰਾਂ ਲਈ, ਆਪਣੇ ਆਕਾਵਾਂ ਲਈ ਕਹਿੰਦੇ ਨਵਾਂ ਕਲੇਸ਼ ਖੜਾ ਕਰ ਰਹੀ ਹੈ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਆਖਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਜੀ। ਜਿਸ ਤਰ੍ਹਾਂ ਦੀ ਤਰੀਕ ਦਾ ਅੰਦਾਜ਼ਾ ਸੀ, ਬਿਲਕੁਲ ਉਸੇ ਤਰੀਕ ਨੂੰ 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਲਈ ਵੋਟਾਂ ਪੈਣਗੀਆਂ। 15 ਅਕਤੂਬਰ 2024 ਦਿਨ ਮੰਗਲਵਾਰ ਨੂੰ ਪੰਜਾਬ ਦੇ ਵਿੱਚ 13,327 ਪੰਚਾਇਤਾਂ ਦੀ ਚੋਣ ਦੇ ਲਈ ਵੋਟਾਂ ਪੈਣਗੀਆਂ। 15 ਅਕਤੂਬਰ 2024 ਚੋਣ ਕਮਿਸ਼ਨ ਨੇ ਅੱਜ ਪੰਜਾਬ ਰਾਜ ਚੋਣ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਕਰਕੇ ਤਰੀਕ ਦਾ ਐਲਾਨ ਕਰ ਦਿੱਤਾ। ਪੂਰੇ ਵੇਰਵੇ ਜਾਰੀ ਹੋ ਗਏ ਨੇ ਕਿ ਪੰਜਾਬ ਦੇ ਵਿੱਚ ਇਸ ਵਾਰ 13,327 ਪੰਚਾਇਤਾਂ ਚੁਣੀਆਂ ਜਾਣਗੀਆਂ। ਇਸ ਪੰਚਾਇਤਾਂ ਦੀ ਚੋਣ ਦੇ ਲਈ ਬਕਾਇਦਾ ਤੌਰ ਤੇ 19,110 ਪੋਲਿੰਗ ਬੂਥ ਬਣਨਗੇ। ਕਈ ਥਾਵਾਂ ਤੇ ਦੋ ਬੂਥ ਬਣਾਉਣੇ ਪੈਂਦੇ ਆ, ਪਿੰਡ ਵੱਡੇ ਨੇ ਜਾਂ ਇੱਕ ਪੰਚਾਇਤ ਦੋ ਦੋ ਤਿੰਨ ਤਿੰਨ ਪਿੰਡਾਂ ਦੀ ਆ। ਸੋ 19,110 ਪੋਲਿੰਗ ਬੂਥ ਹੋਣਗੇ।
1,33,97,932 ਰਜਿਸਟਰਡ ਵੋਟਰ ਹੈ, ਮਤਲਬ ਲਗਭਗ 1 ਕਰੋੜ 34 ਲੱਖ ਦੇ ਕਰੀਬ ਵੋਟਰ ਨੇ। 1,33,97,932 ਕੁੱਲ ਰਜਿਸਟਰਡ ਵੋਟਰ ਨੇ ਜਿਹੜੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਕੇ ਆਪਣੇ ਪਿੰਡਾਂ ਦੀ ਪੰਚਾਇਤ ਚੁਣਨਗੇ। ਇਹਦੇ ਲਈ ਨਾਮਜ਼ਦਗੀਆਂ ਦੀ ਪ੍ਰਕਿਰਿਆ 27 ਤਰੀਕ ਤੋਂ ਸ਼ੁਰੂ ਹੋਣੀ ਹੈ, ਕਿਉਂਕਿ ਅੱਜ ਚੋਣ ਕਮਿਸ਼ਨ ਨੇ ਤਰੀਕਾਂ ਦਾ ਐਲਾਨ ਜ਼ਰੂਰ ਕੀਤਾ ਹੈ, ਪਰ ਉਹਨਾਂ ਦਾ ਅਧਿਕਾਰਤ ਨੋਟੀਫਿਕੇਸ਼ਨ 27 ਸਤੰਬਰ ਨੂੰ ਆਉਣਾ ਹੈ। ਸੋ ਇਸ ਲਈ 27 ਸਤੰਬਰ ਤੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋਣੀ ਹੈ, ਜਿਹੜੀ 4 ਅਕਤੂਬਰ ਤੱਕ ਚੱਲਣੀ ਹੈ ਜੀ। ਸੋ ਇਸ ਲਈ 27 ਸਤੰਬਰ 2024 ਤੋਂ 4 ਅਕਤੂਬਰ 2024 ਤੱਕ ਨਾਮਜ਼ਦਗੀਆਂ ਭਰੀਆਂ ਜਾਣੀਆਂ ਔਰ ਸਮਾਂ 4-3 ਵਜੇ ਤੱਕ ਦਾ ਹੀ ਹੈ ਨਾਮਜ਼ਦਗੀਆਂ ਭਰਨ ਦਾ। ਸਾਰੀ ਦਫ਼ਤਰੀ ਪ੍ਰਕਿਰਿਆ ਜਿਹੜੀ ਹੈਗੀ ਉਹ ਸ਼ਾਮ ਦੇ 3 ਵਜੇ ਤੱਕ ਹੈ, ਦੁਪਹਿਰ ਦੇ 3 ਵਜੇ ਤੱਕ ਹੈ। ਇਸ ਲਈ 27 ਸਤੰਬਰ 2024 ਤੋਂ 4 ਅਕਤੂਬਰ 2024 ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ, ਜਿਹਦਾ ਸਮਾਂ 3 ਵਜੇ ਤੱਕ ਦਾ। ਤੇ ਇਸ ਤੋਂ ਬਾਅਦ ਕਾਗਜ਼ਾਂ ਦੀ ਜਾਂਚ ਪੜਤਾਲ ਲਈ ਅਗਲਾ ਦਿਨ 5 ਅਕਤੂਬਰ ਰੱਖਿਆ ਗਿਆ ਔਰ ਨਾਮ ਵਾਪਸੀ ਫਿਰ 6 ਤੇ 7 ਅਕਤੂਬਰ ਨੂੰ ਨਾਮ ਵਾਪਸ ਲਏ ਜਾ ਸਕਦੇ ਆ। ਉਹਦੇ ਲਈ 7 ਅਕਤੂਬਰ ਸ਼ਾਮ ਦੇ 3 ਵਜੇ ਤੱਕ ਨਾਮ ਵਾਪਸੀ ਦੀ ਪ੍ਰਕਿਰਿਆ ਨਿਬੜ ਜਾਏਗੀ। ਉਸ ਤੋਂ ਬਾਅਦ ਫਿਰ ਚੋਣ ਮਾਹੌਲ ਭਖ ਜਾਏਗਾ, ਫਿਰ ਪਿੰਡਾਂ ਦਾ ਰੰਗ। ਵੈਸੇ ਤਾਂ ਅੱਜ ਚੋਣਾਂ ਦੇ ਐਲਾਨ ਦੇ ਨਾਲ ਰਸਮੀ ਤੌਰ ਤੇ ਸ਼ੁਰੂ ਹੋ ਗਿਆ। ਵੈਸੇ ਪੰਜਾਬ ਸਰਕਾਰ ਨੇ ਜਿੱਦਣ ਕਿਹਾ ਸੀਗਾ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਕਰਾਉਣੀ ਹੈ, ਉਦਣ ਤੋਂ ਪ੍ਰਕਿਰਿਆ ਜਾਰੀ ਹੈ ਪਿੰਡਾਂ 'ਚ। ਪਰ ਜਿਨ੍ਹਾਂ ਨੇ ਸਰਪੰਚ ਲੜਨਾ ਹੁੰਦਾ, ਉਹ ਤਾਂ ਵਿਚਾਰੇ 5 ਸਾਲਾਂ ਤੋਂ ਲੱਗੇ ਹੁੰਦੇ ਨੇ, ਉਹ ਤਾਂ ਪਹਿਲਾਂ ਤੋਂ ਲੱਗੇ ਹੁੰਦੇ ਨੇ, ਆਪਣੀ ਪ੍ਰਕਿਰਿਆ ਚਲਾ ਰਹੇ ਹੁੰਦੇ ਨੇ, ਰੰਗ ਵਾਲਾ ਪਾਣੀ ਪੂਣੀ ਸੇਵਾ ਪੱਤਰ। ਚਲੋ, ਸੋ ਨਾਮਜ਼ਦਗੀਆਂ 7 ਅਕਤੂਬਰ ਤੱਕ ਵਾਪਸ ਕੀਤੀਆਂ ਜਾ ਸਕਦੀਆਂ। ਵਾਪਸੀ ਤੋਂ ਬਾਅਦ ਫਿਰ ਚੋਣ ਮਾਹੌਲ ਭਖ ਜਾਣਾ ਪੂਰੀ ਤਰ੍ਹਾਂ ਤੇ 15 ਅਕਤੂਬਰ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਵੋਟਾਂ ਪੈਣਗੀਆਂ। ਸੋ 8 ਘੰਟੇ ਸਮਾਂ ਦੇਣਾ ਬਹੁਤ ਜ਼ਰੂਰੀ ਹੁੰਦਾ। 8 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਣੀਆਂ, 4 ਵਜੇ ਵੋਟਾਂ ਦਾ ਕੰਮ ਨਿਬੜ ਜਾਣਾ ਹੈ ਤੇ ਇਸ ਹਵਾਲੇ ਨਾਲ ਕਿ 4 ਵਜੇ ਤੱਕ ਜਿਹੜੇ ਪੋਲਿੰਗ ਬੂਥ ਦੇ ਅੰਦਰ ਆ ਜਾਣਗੇ ਵੋਟ ਪਾ ਸਕਣਗੇ। ਉਸ ਤੋਂ ਬਾਅਦ ਉਸੇ ਥਾਂ ਦੇ ਉੱਤੇ ਵੋਟਾਂ ਦੀ ਗਿਣਤੀ ਹੋਣੀ ਹੈ, ਉਸੇ ਦਿਨ ਸ਼ਾਮ ਨੂੰ ਨਤੀਜੇ ਐਲਾਨ ਦਿੱਤੇ ਜਾਣੇ ਆ। ਸਰਪੰਚੀ ਲਈ 38 ਚੋਣ ਨਿਸ਼ਾਨ ਨੇ, ਪੰਚੀ ਲਈ 70 ਚੋਣ ਨਿਸ਼ਾਨ ਨੇ। ਆਪਾਂ ਚੋਣ ਨਿਸ਼ਾਨਾਂ ਦਾ ਜ਼ਿਕਰ ਪਹਿਲਾਂ ਕਰ ਚੁੱਕੇ ਹਾਂ, ਫਿਰ ਵੀ ਮੈਂ ਦੱਸ ਦਿਆਂਗਾ। ਸਰਪੰਚ ਅਧਿਕਾਰਕ ਤੌਰ ਤੇ ਕਾਗਜ਼ੀ ਤੌਰ ਤੇ 40,000 ਖਰਚ ਸਕਦਾ, ਪਰ ਆਪਾਂ ਨੂੰ ਪਤਾ ਪਿੰਡਾਂ ਦੀ ਸਰਪੰਚੀ ਕਿੰਨੇ ਕਿੰਨੇ ਲੱਖ 'ਚ ਪੈਂਦੀ ਆ, ਹੈ ਨਾ। ਪਰ 40,000 ਅਧਿਕਾਰ ਤੌਰ ਤੇ ਖਰਚ ਸਕਦਾ ਤੇ ਪੰਚ 30,000 ਖਰਚ ਸਕਦਾ, ਜਦੋਂ ਕਿ ਪੰਚ ਦਾ ਦਾਇਰਾ ਇੱਕ ਵਾਰਡ ਹੈ, ਸਰਪੰਚ ਦਾ ਪੂਰਾ ਪਿੰਡ ਹੈ। ਚਲੋ, ਸਰਪੰਚੀ ਵਾਲੇ ਉਮੀਦਵਾਰ ਨੂੰ 40,000 ਖਰਚਣ ਦਾ ਅਧਿਕਾਰ ਹੈ, ਪੰਚੀ ਵਾਲੇ ਨੂੰ 30,000 ਹੈ। ਕਾਗਜ਼ ਦਾਖਲ ਕਰਨ ਦੀ ਸਰਪੰਚ ਤੇ ਪੰਚਾਂ ਲਈ ਫੀਸ 100-100 ਰੁਪਈਆ।
ਹੈ, ਪਰ ਰਾਖਵੀਆਂ ਸੀਟਾਂ ਦੇ ਲਈ ਫੀਸ 50-50 ਰੁਪਏ ਹੈ। ਵੋਟਾਂ EVM ਰਾਹੀਂ ਨਹੀਂ ਪੈਣੀਆਂ, ਇਹ ਪਹਿਲਾਂ ਵਾਂਗ ਬੈਲਟ ਪੇਪਰ ਰਾਹੀਂ ਹੀ ਪੈਣਗੀਆਂ। ਸਰਪੰਚੀ ਲਈ ਸਰਪੰਚਾਂ ਦੇ ਉਮੀਦਵਾਰਾਂ ਲਈ ਬੈਲਟ ਪੇਪਰ ਦਾ ਰੰਗ ਗੁਲਾਬੀ ਹੋਏਗਾ, ਪੰਚੀ ਲਈ ਪੰਚਾਂ ਦੇ ਉਮੀਦਵਾਰਾਂ ਲਈ ਬੈਲਟ ਪੇਪਰ ਦਾ ਰੰਗ ਚਿੱਟਾ ਹੋਏਗਾ। ਸੋ ਦੋ ਪੇਟੀਆਂ ਲੱਗਣਗੀਆਂ, ਦੋ ਤਰ੍ਹਾਂ ਦੇ ਬੈਲਟ ਪੇਪਰ ਮਿਲਣਗੇ, ਅੱਡੋ ਅੱਡ ਮੋਹਰਾਂ ਲਾ ਕੇ ਅੱਡੋ ਅੱਡ 'ਚ ਪਾਉਣੇ ਆ ਤੁਸੀਂ। ਹਾਂ, ਬੈਲਟ ਪੇਪਰ ਦੇ ਆਖਰ 'ਚ ਸਰਪੰਚੀ ਵਾਲੇ ਗੁਲਾਬੀ ਵਾਲੇ 'ਚ ਵੀ, ਪੰਚੀ ਵਾਲੇ ਚਿੱਟੇ ਵਾਲੇ 'ਚ ਵੀ ਬਕਾਇਦਾ ਤੌਰ 'ਤੇ ਨੋਟਾ ਦਾ ਬਟਨ ਹੋਏਗਾ, ਜਿਸ 'ਚ ਤੁਸੀਂ ਮੋਹਰ ਲਾ ਸਕਦੇ ਹੋ, ਨੋਟਾ ਦਾ ਨਿਸ਼ਾਨ ਹੋਏਗਾ, ਮਤਲਬ ਸਾਨੂੰ ਇਹਨਾਂ 'ਚੋਂ ਕੋਈ ਵੀ ਪਸੰਦ ਨਹੀਂ, ਇਹ ਵੀ ਤੁਸੀਂ ਚੁਣ ਸਕਦੇ ਹੋ। ਇਹ ਵੀ ਦੇਖਣ ਵਾਲੀ ਗੱਲ ਹੋਗੀ। ਚਲੋ, 15 ਅਕਤੂਬਰ ਨੂੰ ਵੋਟਾਂ ਨੇ ਜੀ, 8 ਵਜੇ ਤੋਂ 4 ਵਜੇ ਤੱਕ ਨੇ। ਸਰਪੰਚੀ ਲਈ 38 ਚੋਣ ਨਿਸ਼ਾਨ ਨੇ। ਜੇਕਰ ਮੈਂ ਜ਼ਿਕਰ ਕਰਾਂ ਮੋਟੇ-ਮੋਟੇ, ਬਾਲਟੀ ਚੋਣ ਨਿਸ਼ਾਨ ਹੈਗਾ ਹੈ, ਇਸੇ ਤਰ੍ਹਾਂ ਚੂੜੀਆਂ ਦਾ ਗੁੱਛਾ ਹੈਗਾ, ਚਿੜੀ ਬੱਲਾ ਹੈਗਾ, CCTV camera ਹੈਗਾ, ਚੱਕੀ ਹੈਗੀ, ਕੰਘਾ ਹੈਗਾ, ਕੈਮਰਾ ਹੈਗਾ, ਬੇਲਣਾ ਹੈਗਾ, ਫੁਆਰਾ ਹੈਗਾ, ਤੋਹਫਾ ਹੈਗਾ, ਗਿਫਟ ਪੈਕ ਸਰਪੰਚੀ ਲਈ, ਅੰਗੂਰ ਹੈ, ਅੰਗੂਰਾਂ ਦਾ ਗੁੱਛਾ ਹੈਗਾ, ਹੈੱਡਫੋਨ ਹੈਗਾ, ਖੁਰਪਾ, laptop, letter box, lighter, lunch box, mic, mixie, ਨਹੁੰ ਕਟਰ, ਹਾਰ, ਗਲੇ ਦੀ ਟਾਈ, ਪੈਨ ਡਰਾਈਵ, ਘੜਾ, ਪੈਨ ਸਟੈਂਡ, ਪੰਜਾਬੀ ਜੁੱਤੀ, ਪੈਟਰੋਲ ਪੰਪ, ਫਰਿੱਜ, ਰੋਡ ਰੋਲਰ, ਕਹੀ, shutter, tractor, trophy, telephone, television, table fan, ਰੁੱਖ ਤੇ ਖਿੜਕੀ ਆਦਿ। ਤਾਂ ਕਿ ਇਹ ਸਰਪੰਚੀ ਲਈ 38 ਚੋਣ ਨਿਸ਼ਾਨ ਨੇ। 70 ਪੰਚੀ ਲਈ ਨੇ, ਜਿਨ੍ਹਾਂ 'ਚ ਮੈਂ ਮੋਟੇ-ਮੋਟੇ ਜੇਕਰ ਪੜ੍ਹ ਦੇਵਾਂ, ਸਿਓ ਹੈਗਾ, ਸੇਬ, ਬੈਲਟ ਹੈਗੀ, ਕਿਸ਼ਤੀ ਹੈਗੀ, ਬੱਲੇਬਾਜ਼ ਬੈਟਿੰਗ ਕਰਦਾ ਹੈਗਾ, ਚਟਾਈ ਹੈਗੀ, ਕੈਰਮ ਬੋਰਡ ਹੈਗਾ, ਕੰਪਿਊਟਰ ਮਾਊਸ ਹੈਗਾ, ਕਾਰ ਹੈਗੀ ਪੰਚੀ ਲਈ, ਕੇਕ ਹੈਗਾ, ਡੀਜ਼ਲ ਪੰਪ ਹੈਗਾ, ਡੰਬਲ ਹੈਗੇ, ਡਰਿਲ ਮਸ਼ੀਨ ਪੰਚੀ ਲਈ ਚੋਣ ਨਿਸ਼ਾਨ ਹੈ, ਮਿੱਟੀ ਦਾ ਦੀਵਾ, ਬਿਜਲੀ ਦਾ ਖੰਭਾ, ਕੰਨਾਂ ਵਾਲੀਆਂ ਬਾਲੀਆਂ, ਬੰਸਰੀ, ਫੁੱਟਬਾਲ ਹੈ, ਕੀਪ ਹੈ, ਹਰੀ ਮਿਰਚ, ਗੈਸ ਸਿਲੰਡਰ, ਗੈਸ ਚੁੱਲ੍ਹਾ, ਗਲਾਸ, ਹੈਲਮਟ, ਹੈਡ ਕਾਰਡ, ਹਾਰਮੋਨੀਅਮ ਤੇ ਹਾਕੀ ਤੇ ਬਾਲ। ਇਹਦੇ ਸਣੇ 70 ਚੋਣ ਨਿਸ਼ਾਨ ਪੰਚਾਂ ਦੇ ਨੇ। 15 ਅਕਤੂਬਰ 2024 ਨੂੰ ਪੰਜਾਬ ਨੂੰ ਨਵੀਆਂ ਪੰਚਾਇਤਾਂ ਮਿਲਣ ਜਾ ਰਹੀਆਂ ਨੇ। ਪੰਜਾਬ ਦੀ ਕਰਜ਼ਾ ਹੱਦ ਵਧਾਉਣ ਦੀ ਉਮੀਦ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਕੇਂਦਰ ਸਰਕਾਰ ਨੇ, ਕੇਂਦਰ ਦੇ ਵਿੱਤ ਮੰਤਰਾਲੇ ਨੇ ਥੋੜ੍ਹਾ ਜਿਹਾ ਹੁੰਗਾਰਾ ਭਰਿਆ ਕਿ ਸ਼ਾਇਦ ਪੰਜਾਬ ਦੀ ਕਰਜ਼ੇ ਦੀ ਹੱਦ ਜਾਂ ਕਰਜ਼ੇ ਦੀ ਲਿਮਟ ਇਸ ਵਿੱਤੀ ਵਰ੍ਹੇ ਦੇ ਹਵਾਲੇ ਨਾਲ ਵਧਾ ਦਿੱਤੀ ਜਾਵੇ। ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ bhagwant mann ਹੋਰਾਂ ਨੇ ਬਕਾਇਦਾ ਤੌਰ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਖੁਦ ਚਿੱਠੀ ਲਿਖੀ ਹੈ। ਵੱਖੋ ਵੱਖ ਵਿਭਾਗੀ ਹਵਾਲੇ ਨਾਲ ਲਗਾਤਾਰ ਆਦਾਨ ਪ੍ਰਦਾਨ ਹੋ ਰਿਹਾ ਇਸ ਪ੍ਰਕਿਰਿਆ ਤੇ, ਪਰ ਮੁੱਖ ਮੰਤਰੀ bhagwant mann ਵੱਲੋਂ ਉਚੇਚੇ ਤੌਰ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਚਿੱਠੀ ਲਿਖਣਾ ਕਿ ਜੀ ਇਸ ਵਿੱਤੀ ਵਰ੍ਹੇ ਲਈ ਸਾਡੀ 10,000 ਕਰੋੜ ਦੀ ਕਰਜ਼ੇ ਦੀ ਲਿਮਟ ਹੋਰ ਵਧਾ ਦਿੱਤੀ ਜਾਵੇ। ਵੈਸੇ ਇਹ ਪਹਿਲੂ ਫਿਕਰਮੰਦੀ ਵਾਲਾ ਵੀ ਹੈ ਕਿ ਪੰਜਾਬ ਦੇ ਸਿਰ ਤੇ ਲਗਾਤਾਰ ਕਰਜ਼ੇ ਦਾ ਬੋਝ ਵੱਧਦਾ ਜਾ ਰਿਹਾ ਤੇ ਅੱਜ ਦੀ ਸਥਿਤੀ ਦੇ ਵਿੱਚ ਵੀ ਪੰਜਾਬ ਸਰਕਾਰ ਵਿੱਤੀ ਸੰਕਟ ਨਾਲ ਜੂਝ ਰਹੀ ਹੈ।
ਤੇ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਕੁਝ ਕੋਸ਼ਿਸ਼ਾਂ ਹੋਈਆਂ ਪਿਛਲੇ ਦਿਨੀ, ਉਹਦਾ ਬੋਝ ਚਾਹੇ ਲੋਕਾਂ ਤੇ ਹੀ ਪੈਂਦਾ ਨਜ਼ਰ ਆ ਰਿਹਾ। ਪਹਿਲੀ ਨਜ਼ਰ ਦੇ ਵਿੱਚ ਲੱਗ ਰਿਹਾ ਕਿ ਉਹਦਾ ਬੋਝ ਸਿੱਧਾ ਲੋਕਾਂ ਤੇ ਹੈ। ਜਿਵੇਂ ਉਦਾਹਰਨ ਵਜੋਂ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਵੇਂ ਵੈਟ ਵਧਾਇਆ ਪੈਟਰੋਲ ਡੀਜ਼ਲ ਤੇ, ਉਸ ਹਵਾਲੇ ਨਾਲ ਵਿੱਤੀ ਬੋਝ ਲੋਕਾਂ ਤੇ ਪਿਆ, ਸਰਕਾਰ ਨੂੰ ਲੱਗਦਾ ਸ਼ਾਇਦ ਥੋੜ੍ਹੀ ਸਾਨੂੰ। ਫਿਰ ਬਿਜਲੀ ਸਬਸਿਡੀ ਵਾਲਾ ਇੱਕ ਪੜਾਅ ਸੀ ਜਿਹੜਾ ਹੈ ਨਾ 3 ਕਿਲੋ ਵਾਟ ਤੋਂ ਉੱਪਰ ਵਾਲਾ, ਉਸ ਹਵਾਲੇ ਨਾਲ ਜਿਹੜਾ ਉਹਦੇ ਨਾਲ ਕਹਿੰਦੇ 1500 ਕਰੋੜ ਉਹ ਬਚ ਜਾਣਾ ਹੈ। ਫਿਰ ਜ਼ਮੀਨਾਂ ਵਾਲੇ ਮਾਮਲੇ 'ਚ 1100 ਕਰੋੜ ਦਾ ਬੱਚਤ ਦਾ ਸਾਲਾਨਾ ਉਮੀਦ ਕੀਤੀ ਹੈ ਪੰਜਾਬ ਸਰਕਾਰ ਨੇ। ਹੈ ਇਹ ਤੋਂ ਪਹਿਲਾਂ ਵਿੱਤੀ ਸੰਕਟ ਕਿਹੋ ਜਿਹਾ, ਇਹਦਾ ਅੰਦਾਜ਼ਾ ਇੱਥੋਂ ਲਾ ਲਓ ਕਿ ਸਰਕਾਰੀ ਮੁਲਾਜ਼ਮਾਂ ਨੂੰ ਸਤੰਬਰ ਮਹੀਨੇ ਦੀ ਜਾ ਕੇ 4 ਤਰੀਕ ਤੋਂ ਬਾਅਦ ਤਨਖਾਹ ਮਿਲੀ ਹੈ। ਜਿਹੜੀ ਤਨਖਾਹ ਹਰ ਮਹੀਨੇ 30-31 ਨੂੰ ਪੈ ਜਾਂਦੀ ਹੈ, ਉਹ ਅਗਲੇ ਮਹੀਨੇ ਚਾਹੇ 4-5 ਦਿਨਾਂ ਦਾ ਹੀ ਫਰਕ ਹੈ, ਪਰ ਇਹ ਸਥਿਤੀ ਹੈਗੀ ਹੈ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਬਕਾਇਦਾ ਤੌਰ ਤੇ ਵਿੱਤ ਮੰਤਰਾਲੇ ਤੱਕ ਅਪਰੋਚ ਕੀਤੀ ਗਈ, ਪਹੁੰਚ ਕੀਤੀ ਗਈ ਕਿ ਜੀ ਸਾਡਾ ਜਿਹੜਾ ਤੁਸੀਂ ਕਟੌਤੀ ਕੀਤੀ ਆ, ਕਟੌਤੀ ਨਾ ਕਰੋ, ਉਲਟੀ ਸਾਡੀ ਲਿਮਟ ਵਧਾਓ। ਅਸਲ 'ਚ ਕੇਂਦਰ ਸਰਕਾਰ ਨੇ ਇਸ ਵਿੱਤੀ ਵਰ੍ਹੇ 'ਚ 2387 ਕਰੋੜ, 2387 ਕਰੋੜ ਦੀ ਕਟੌਤੀ ਕੀਤੀ ਪਾਵਰਕਾਮ ਦੇ ਘਾਟੇ ਦੇ ਹਵਾਲੇ ਨਾਲ। ਪੰਜਾਬ ਦੇ ਪਾਵਰਕਾਮ ਦੇ ਵਿੱਚ ਪਿਆ ਘਾਟਾ, ਉਹਦਾ ਹਵਾਲਾ ਦੇ ਕੇ ਪਿਛਲੇ ਵਰ੍ਹੇ ਦੇ ਘਾਟੇ ਦੇ ਹਵਾਲੇ ਨਾਲ ਇਸ ਵਾਰ ਇਸ ਜਿਹੜਾ ਅਕਾਊਂਟਿੰਗ ਈਅਰ ਹੈ ਉਹਦੇ ਵਿੱਚ 2387 ਕਰੋੜ ਦੀ ਕਟੌਤੀ ਕਰਤੀ। ਹੁਣ ਪੰਜਾਬ ਸਰਕਾਰ ਨੇ ਆਪਣਾ ਜਵਾਬ ਭੇਜਿਆ, ਸਪਸ਼ਟੀਕਰਨ ਭੇਜਿਆ, ਕਿਉਂਕਿ ਕੇਂਦਰ ਦਾ ਹਵਾਲਾ ਹੈ ਕਿ ਮੁਫਤ ਬਿਜਲੀ ਵਾਲਾ ਪਹਿਲੂ ਹੈ ਜੀ, ਚਾਹੇ ਉਹ ਮੋਟਰਾਂ ਵਾਲੀ ਬਿਜਲੀ ਹੈ ਚਾਹੇ ਘਰੇਲੂ ਹੈ 300 ਯੂਨਿਟ ਵਾਲਾ। ਇਹ ਜਵਾਬ ਦੇ ਰਹੇ ਨੇ ਕਿ ਨਹੀਂ ਜੀ, ਉਹ ਪਹਿਲੂ ਨਹੀਂ ਹੈ। ਪੰਜਾਬ ਸਰਕਾਰ ਕਹਿੰਦੀ ਪਹਿਲੂ ਤਾਂ ਇਹ ਹੈ ਜੀ ਕਿ ਕੇਂਦਰ ਨੇ ਤਜਵੀਜ਼ ਜਿਹੜੀ ਬਣਾਈ ਸੀ ਕੋਲੇ ਵਾਲੀ ਕਿ ਵੀ 10% ਕੋਲਾ ਤੁਹਾਨੂੰ ਵਿਦੇਸ਼ ਚੋਂ ਖਰੀਦਣਾ ਪੈਣਾ, ਬਾਹਰੀ ਕੋਲਾ ਖਰੀਦਣਾ ਪੈਣਾ, ਉਸ 10% ਕੋਲਾ ਬਾਹਰੋਂ ਖਰੀਦਣ ਦੇ ਹਵਾਲੇ ਨਾਲ ਉਹ ਭਾਅ 'ਚ ਫਰਕ ਆ ਗਿਆ ਜੀ, ਸਾਡੇ ਬਜਟ 'ਚ ਫਰਕ ਆ ਗਿਆ, ਇਸ ਲਈ ਘਾਟਾ ਹੈ। ਪਰ ਕਟੌਤੀ ਕੇਂਦਰ ਨੇ ਕੀਤੀ ਹੈ 2387 ਕਰੋੜ ਤੇ ਸਾਡੇ ਵਾਲੇ ਮੰਗ ਰਹੇ ਨੇ ਜੀ 10,000 ਕਰੋੜ ਵਾਧੂ। ਜਿਹੜਾ ਇਹ ਵਿੱਤੀ ਵਰ੍ਹਾ ਹੈ, ਇਸ ਵਿੱਤੀ ਵਰ੍ਹੇ 'ਚ ਸਾਨੂੰ ਕਰਜ਼ਾ ਮਿਲਿਆ 30,000 ਕਰੋੜ ਦਾ। ਅਸੀਂ ਕਹਿੰਦੇ ਜੀ ਨਹੀਂ, 10,000 ਕਰੋੜ ਹੋਰ ਦਿਓ। 30,464 ਕਰੋੜ ਦਾ ਇਸ ਵਿੱਤੀ ਵਰ੍ਹੇ ਲਈ ਕਰਜ਼ਾ, ਜਿਹਦੇ ਵਿੱਚ 10,000 ਕਰੋੜ ਦੀ ਹੋਰ ਮੰਗ ਕੀਤੀ ਜਾ ਰਹੀ ਹੈ, ਮਤਲਬ 40,000 ਕਰੋੜ ਤੋਂ ਪਾਰ ਜਾਵੇ, 40,464 ਕਰੋੜ ਹੋ ਜਾਏਗਾ ਫਿਰ ਜੇ ਪ੍ਰਵਾਨ ਹੁੰਦਾ। ਪਰ ਓਵਰਆਲ ਜਦੋਂ ਅਸੀਂ ਦੇਖਦੇ ਹਾਂ, ਚਾਹੇ ਆ ਕੇਂਦਰੀ ਸਾਧਨਾਂ ਨਾਲ ਹੋਵੇ, ਚਾਹੇ ਹੋਰ ਹਵਾਲਿਆਂ ਨਾਲ ਹੋਵੇ, ਚਾਹੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਹਵਾਲੇ ਨਾਲ ਹੋਵੇ, ਪੰਜਾਬ ਸਰਕਾਰ ਹਰ ਮਹੀਨੇ ਔਸਤਨ 4200, 4300, 4400 ਕਰੋੜ ਤੱਕ ਦਾ ਵੀ ਕਰਜ਼ਾ, ਮਤਲਬ 4200 ਲਗਭਗ ਕਰੋੜ ਦੀ ਔਸਤ ਬਣਦੀ ਜਾ ਰਹੀ ਆ ਕਿ ਹਰ ਮਹੀਨੇ ਕਰਜ਼ਾ ਚੁੱਕਿਆ ਜਾ ਰਿਹਾ। 4200 ਕਰੋੜ ਤੋਂ ਉੱਪਰ ਦਾ ਕਰਜ਼ਾ ਹਰ ਮਹੀਨੇ ਔਸਤਨ ਨਿਕਲ ਕੇ ਆ ਰਿਹਾ ਲਗਭਗ।
ਤੇ ਹੁਣ ਆ ਵਿੱਤੀ ਵਰ੍ਹੇ ਦੇ ਹਵਾਲੇ ਨਾਲ ਵੀ ਆਪਾਂ ਝਾਤ ਮਾਰ ਰਹੇ ਹਾਂ ਕਿ 30,000 ਕਰੋੜ ਦੀ ਹੈਗੀ ਆ ਲਿਮਟ, ਪਰ ਕਹਿੰਦੇ ਇਹਦੇ ਨਾਲ ਘਰ ਪੂਰਾ ਨਹੀਂ ਹੁੰਦਾ ਜੀ, ਇਸ ਲਈ 10,000 ਕਰੋੜ ਦੀ ਲਿਮਟ 'ਚ ਵਾਧਾ ਕੀਤਾ ਜਾਵੇ ਤਾਂ ਕਿ 40,000 ਕਰੋੜ ਹੋ ਜਾਵੇ। ਸੋ ਇਸ ਤਜਵੀਜ਼ ਨੂੰ, ਇਸ ਖਤਾਂ ਨੂੰ, ਇਸ ਬੇਨਤੀ ਪੱਤਰਾਂ ਨੂੰ ਕਹਿੰਦੇ ਜੀ ਕੇਂਦਰ ਦੇ ਵਿੱਤ ਮੰਤਰਾਲੇ ਨੇ ਘੋਖਣ ਦਾ, ਵਿਚਾਰਨ ਦਾ ਹੁੰਗਾਰਾ ਭਰਿਆ, ਜਿੱਥੋਂ ਆਸ ਜਾਗੀ ਹੈ ਕਿ ਪੰਜਾਬ ਦੀ ਕਰਜ਼ੇ ਦੀ ਹੱਦ ਦੀ ਬਹਾਲੀ ਨੂੰ ਕੇਂਦਰ ਵੱਲੋਂ ਹੁੰਗਾਰਾ ਮਿਲਣ ਤੇ ਹੋ ਸਕਦਾ ਕਿ ਥੋੜ੍ਹਾ ਬਹੁਤ ਕਰਜ਼ੇ ਦੀ ਮਿਆਦ ਹੋਰ ਵੱਧ ਜਾਵੇ। ਪਰ ਸਵਾਲ ਤਾਂ ਵੱਡਾ ਹੀ ਖੜ੍ਹਾ ਕਿ ਜੇ ਤੁਸੀਂ ਵੈਟ ਲਾ ਕੇ ਹੀ ਕਹਿੰਦੇ ਹੋ ਖਜ਼ਾਨੇ 'ਚ ਪੈਸੇ ਆ ਜਾਣੇ ਆ, ਜੇ ਤੁਸੀਂ ਕਹਿੰਦੇ ਹੋ ਤੇਲ ਮਹਿੰਗਾ ਕਰਕੇ, ਬਿਜਲੀ ਵਾਲੀ ਸਬਸਿਡੀ ਇੱਦਾਂ ਕਟੌਤੀ ਕਰਕੇ, ਹੈ ਨਾ, ਜਾਂ ਬੱਸਾਂ ਦਾ ਭਾੜਾ ਵਧਾਤਾ ਜਿਵੇਂ ਉਹਦੇ ਨਾਲ, ਪਰ ਤੁਸੀਂ ਤਾਂ ਕਹਿੰਦੇ ਸੀ ਕਿ ਐਕਸਾਈਜ਼ ਨਾਲ ਹੀ ਖਜ਼ਾਨਾ ਭਰ ਜਾਣਾ। ਤੁਸੀਂ ਤਾਂ ਕਹਿੰਦੇ ਸੀ ਰੇਤ ਮਾਫੀਆ ਦਾ ਫਾਰਮੂਲਾ ਇਹੋ ਜਿਹਾ ਕਿ ਰੇਤ ਮਾਫੀਆ ਖਤਮ ਤੇ ਰੇਤ ਅਸੀਂ ਵੇਚਣਾ ਤੇ ਖਜ਼ਾਨਾ ਤਾਂ ਡੁੱਲ ਡੁੱਲ ਪੈਣਾ। ਉਹ ਫਾਰਮੂਲੇ ਕਿੱਥੇ ਗਏ ਜਨਾਬ? ਸੋਚੋ, 2.5 ਸਾਲ ਹੋ ਗਏ। ਚਲੋ, ਕੰਗਣਾ ਰਣੌਤ, ਵਿਵਾਦ ਦਾ ਦੂਜਾ ਨਾਮ, ਕਲੇਸ਼ ਦਾ ਦੂਜਾ ਨਾਮ। ਹੁਣ ਇਹ ਕਲੇਸ਼ ਆਪਣੇ ਘਰੇ ਪੈ ਰਿਹਾ ਉਹਨਾਂ ਦੇ। ਪਹਿਲਾਂ ਉਹ ਵਿਵਾਦਤ ਬੋਲ ਬੋਲ ਕੇ ਦੂਏ ਲਈ ਮੁਸੀਬਤ ਖੜ੍ਹੀ ਕਰਦੀ ਸੀ, ਪਰ ਹੁਣ ਉਹ ਆਪਣਿਆਂ ਲਈ, ਆਪਣੀ ਪਾਰਟੀ ਲਈ, ਆਪਣੇ ਲੀਡਰਾਂ ਲਈ, ਆਪਣੇ ਆਕਾਵਾਂ ਲਈ ਕਹਿੰਦੇ ਨਵਾਂ ਕਲੇਸ਼ ਖੜ੍ਹਾ ਕਰ ਰਹੀ ਆ। ਜੀ ਹਾਂ, ਕੰਗਣਾ ਰਣੌਤ ਨੇ ਇੱਕ ਵਾਰ ਫੇਰ ਲੰਘੇ ਕੱਲ੍ਹ 3 ਖੇਤੀ ਕਾਨੂੰਨ ਵਾਪਸ ਲਿਆਉਣ ਦਾ ਹਰਾ ਨਾਰਾ ਮਾਰਤਾ। ਕਹਿੰਦੀ ਜੀ ਇਹ ਤਾਂ ਬੜੇ ਚੰਗੇ ਸੀਗੇ, ਇਹ ਤਾਂ ਜੀ ਵਾਪਸ ਆਉਣੇ ਚਾਹੀਦੇ ਨੇ, ਇਹ ਤਾਂ ਕਿਸਾਨਾਂ ਦੀ ਭਲਾਈ ਲਈ ਸੀ। ਕੁਝ ਸੂਬਿਆਂ ਨੇ, ਕੁਝ ਜਥੇਬੰਦੀਆਂ ਨੂੰ ਹੀ ਵਿਰੋਧ ਕੀਤਾ। ਕਹਿੰਦੀ ਕਿਸਾਨ ਜਥੇਬੰਦੀਆਂ ਨੂੰ ਖੁਦ ਮੰਗਣਾ ਚਾਹੀਦਾ ਜੀ ਕਿ 3 ਖੇਤੀ ਕਾਨੂੰਨ ਵਾਪਸ ਲਿਆਂਦੇ ਜਾਣ। ਪੈ ਗਈ ਤਰਸੱਲੀ। ਵਿਰੋਧੀਆਂ ਤਾਂ ਬੋਲਣਾ ਹੀ ਬੋਲਣਾ ਸੀ, ਭਾਜਪਾ ਵਾਲਿਆਂ ਦੇ ਆਪਣੇ ਪਸੀਨੇ ਛੁੱਟ ਗਏ। ਕਿਹਾ ਕੀ ਤੀਏ ਦਿਨ ਕਲੇਸ਼ ਪਾਉਂਦੀ ਹੈ। ਕਿਸਾਨੀ ਮਸਲੇ ਤੇ ਬੀਬੀ ਦਾ ਇਹ ਤੀਜਾ ਬਿਆਨ ਹੈ। ਵੈਸੇ ਕਲੇਸ਼ੀ ਬਿਆਨ ਦੇਣ ਲਈ ਉਹ ਜਾਣੀ ਜਾਂਦੀ ਹੈ, 2 ਬਿਆਨ ਪਹਿਲਾਂ ਦੇ ਚੁੱਕੀ ਹੈ, ਤੀਜਾ ਇਹ ਹੈ। ਤੇ ਜਿੱਦਾਂ ਹੀ ਇਹਦਾ ਬੋਲ ਆਏ, ਹਰਿਆਣੇ ਦੀ ਭਾਜਪਾ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੇ ਦਿੱਲੀ ਤੱਕ ਤਾਰਾਂ ਖੜਕਾਈਆਂ ਕਿ ਜਨਾਬ ਚੋਣਾਂ ਦੇ ਦਿਨ ਨੇ, ਹੈਂ, ਜਾਟ ਵੋਟ ਤੇ ਜੱਟ ਵੋਟ ਸਾਨੂੰ ਪਹਿਲਾਂ ਨਹੀਂ ਪੈ ਰਹੀ, ਹੈ ਨਾ, ਜੇ ਮਾੜੀ ਮੋਟੀ ਪੈਣ ਦੀ ਆਸ ਅਸੀਂ ਬੰਨੀ ਜਾਂਦੀ ਹੈ ਕਿਸੇ ਪਿੰਡ 'ਚ 4 ਘਰ ਅਸੀਂ ਆਪਣਾ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਇਹੋ ਜਿਹਾ ਬਿਆਨ ਫਿਰ ਕਲੇਸ਼ ਖੜ੍ਹਾ ਕਰ ਦਿੰਦਾ। ਇਹਨੂੰ ਸਮਝਾਓ ਜੀ, ਇਹਨੂੰ ਰੋਕੋ ਜੀ। ਤੇ ਬਿਲਕੁਲ ਜੀ, ਆਖਰ ਕੰਗਣਾ ਨੂੰ ਕਹਿੰਦੇ ਜੀ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਜੇਪੀ ਨੱਡਾ, ਉਹ ਤੋਂ ਵੀ ਝਾੜਾਂ ਪਈਆਂ, ਆਕਾਵਾਂ ਤੋਂ ਵੀ ਝਾੜਾਂ ਪਈਆਂ, ਤੇ ਸਾਰਿਆਂ ਦੀਆਂ ਝਾੜਾਂ ਤੋਂ ਬਾਅਦ ਬੀਬੀ ਨੂੰ ਵੀਡੀਓ ਬਣਾ ਕੇ, ਮਤਲਬ ਮਾਫੀ ਤਾਂ ਨਹੀਂ ਕਹਿ ਸਕਦੇ ਕਿਉਂਕਿ ਉਹਨੇ ਮਾਫੀ ਸ਼ਬਦ ਨਹੀਂ ਵਰਤਿਆ, ਉਹਨੇ ਡਿਸਪੁਆਇੰਟ, ਕਹਿੰਦੀ ਜੇ ਮੈਂ ਕਿਸੇ ਨੂੰ ਡਿਸਪੁਆਇੰਟ ਕੀਤਾ ਤਾਂ ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ, ਮਤਲਬ ਉਹਨੇ ਅਫਸੋਸ ਪ੍ਰਗਟਾਇਆ।
ਉਹਨੇ ਕਿਹਾ ਕਿ ਮੈਨੂੰ ਅਫਸੋਸ ਹੈ ਜੇ ਮੈਂ ਇਹ ਕਹਿ ਬੈਠੀ, ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ। ਕੰਗਣਾ ਨੇ ਆਪਣੇ ਬਿਆਨ ਦੀ ਸਫਾਈ ਦਿੱਤੀ ਹੈ। ਉਸ ਦੇ ਬਿਆਨ ਨੂੰ ਲੈ ਕੇ bjp ਨੂੰ ਘੇਰਿਆ ਜਾਣ ਲੱਗ ਪਿਆ ਸੀ। ਹਰਿਆਣਾ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕੰਗਣਾ ਦੇ ਬਿਆਨ ਤੇ ਭਾਜਪਾ ਲਈ ਲਾਲ ਪੀਲੇ ਹੋ ਗਏ ਸੀਗੇ ਤੇ bjp ਦੇ ਬੁਲਾਰੇ ਗੌਰਵ ਭਾਟੀਆ ਨੇ ਤਾਂ ਸਾਫ਼ ਕਹਿਤਾ ਸੀਗਾ, ਵੀਡੀਓ ਜਾਰੀ ਕਰਕੇ ਕਿਹਾ ਸੀਗਾ ਕਿ ਕੰਗਣਾ ਨੂੰ ਤਿੰਨ ਖੇਤੀ ਕਾਨੂੰਨਾਂ ਤੇ ਬੋਲਣ ਦਾ ਪਾਰਟੀ ਵੱਲੋਂ ਕੋਈ ਅਧਿਕਾਰ ਨਹੀਂ, ਉਹਨੂੰ ਕੋਈ ਹੱਕ ਨਹੀਂ ਦਿੱਤਾ ਗਿਆ। ਕੰਗਣਾ ਨੇ ਕਿਹਾ ਕੀ ਸੀਗਾ ਕਿ ਮੇਰੀ ਇਸ ਗੱਲ ਨਾਲ ਕਹਿੰਦੇ ਬਹੁਤ ਲੋਕਾਂ ਨੂੰ ਨਿਰਾਸ਼ਾ ਹੋਈ ਹੈ। ਕੰਗਣਾ ਨੇ ਆਪਣੇ ਟਵੀਟ ਦੇ ਉੱਤੇ, ਜਿਹੜਾ ਐਕਸ ਬਣ ਗਿਆ ਹੁਣ, ਵੀਡੀਓ ਜਾਰੀ ਕਰਕੇ ਕਿਹਾ ਕਿ ਬੀਤੇ ਕੁਝ ਦਿਨਾਂ ਤੋਂ ਮੀਡੀਆ 'ਚ ਮੇਰੇ ਵੱਲੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕੁਝ ਸਵਾਲ ਸੀਗੇ। ਮੈਨੂੰ ਇਹ ਸੁਝਾਅ ਸੀਗਾ ਕਿ ਮੇਰਾ ਇਹ ਸੁਝਾਅ ਸੀਗਾ ਕਿ ਕਿਸਾਨਾਂ ਨੂੰ ਇਸ ਦੁਆਰਾ ਦੇ ਵਿਚਾਰ ਕਰਨਾ ਚਾਹੀਦਾ, ਪਰ ਪ੍ਰਧਾਨ ਮੰਤਰੀ ਮੋਦੀ ਜੀ ਹੋਰਾਂ ਨੇ ਜਿਵੇਂ ਇਸ ਨੂੰ ਵਾਪਸ ਲਿਆ, ਸੋ ਇਸ ਲਈ ਕਹਿੰਦੇ ਜੀ ਮੋਦੀ ਜੀ ਦੇ ਬੋਲਾਂ ਦੇ ਉੱਤੇ ਸਾਨੂੰ ਖਰੇ ਉਤਰਨਾ ਚਾਹੀਦਾ। ਸੋ ਮੈਂ ਜੇ ਉਹ ਕਹਿ ਬੈਠੀ ਤਾਂ ਮੈਂ ਆਪਣੇ ਬੋਲ ਵਾਪਸ ਲੈਂਦੀ ਹਾਂ ਕਿ ਮੇਰੇ ਜੇ ਬੋਲਾਂ ਨਾਲ ਕਿਸੇ ਨੂੰ ਦੁੱਖ ਪਹੁੰਚਿਆ ਹੈ ਨਾ, ਤਾਂ ਮੈਂ ਬੋਲ ਵਾਪਸ ਲੈਂਦੀ ਹਾਂ, ਮੈਨੂੰ ਅਫਸੋਸ ਹੈ। 23 ਤਰੀਕ ਦੀ ਗੱਲ ਹੈ, 23 ਸਤੰਬਰ ਨੂੰ ਕੰਗਣਾ ਨੇ ਬਿਆਨ ਦਿੱਤਾ ਸੀ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਕਿ ਕਾਨੂੰਨ ਲਿਆਂਦੇ ਜਾਣ, ਜਥੇਬੰਦੀਆਂ ਮੰਗ ਕਰਨ। ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਉਹਦੇ ਤੇ ਸਵਾਲ ਖੜ੍ਹੇ ਕੀਤੇ। ਜਥੇਬੰਦੀਆਂ ਦੇ ਆਗੂਆਂ ਨੇ ਵੀ ਕਿਹਾ ਕਿ ਬੀਬੀ ਕਮਲੀ ਹੋ ਗਈ ਭਾਈ, ਬੀਬੀ ਨੂੰ ਸਮਝਾਓ ਭਾਈ, ਹੈ ਨਾ, ਬੀਬੀ ਉਲ ਜਲੂਲ ਬੋਲਦੀ ਹੈ। ਲੀਡਰਾਂ ਦੇ ਵੀ ਬਿਆਨ ਸ਼ੁਰੂ ਹੋ ਗਏ। ਕਈਆਂ ਨੇ ਇਸ ਮਾਮਲੇ ਤੇ ਕੰਨ ਧਰਨਾ ਸ਼ੁਰੂ ਕਰਤਾ, ਦਿੱਲੀ ਤੋਂ ਪੁੱਛ ਪੜਤਾਲ ਸ਼ੁਰੂ ਕਰਤੀ ਕਿਤੇ ਕਿ bjp ਦਾ ਏਜੰਡਾ ਤਾਂ ਨਹੀਂ ਹੈ ਕਿ bjp ਇਹਦੇ ਰਾਹੀਂ ਮਾਹੌਲ ਚੈੱਕ ਕਰ ਰਹੀ ਹੋਵੇ ਦੁਬਾਰਾ। ਇਸ ਪ੍ਰਕਿਰਿਆ ਤੇ ਵੀ ਗੱਲ ਸ਼ੁਰੂ ਹੋ ਗਈ। ਭਾਜਪਾ ਨੇ ਪਹਿਲਾਂ ਤਾਂ ਬਿਆਨ ਤੋਂ ਕਿਨਾਰਾ ਕੀਤਾ ਹੈ। ਭਾਜਪਾ ਦੇ ਬੁਲਾਰੇ ਆਪਾਂ ਗੌਰਵ ਭਾਟੀਆ ਦੇ ਵੱਲ ਗੱਲ ਕਰ ਚੁੱਕੇ ਹਾਂ। ਉਹਨੇ ਕਿਉਂਕਿ ਹਰਿਆਣਾ ਦਾ ਫਿਕਰ ਸੀ, ਹਰਿਆਣਾ ਚੋਣਾਂ ਨੇ, ਜਾਟ ਵੋਟ ਉੱਥੇ ਵੱਡੀ ਗਿਣਤੀ 'ਚ ਹੈ, ਸੋ ਉੱਥੇ ਪੰਜਾਬੀ ਸਿੱਖ ਜੱਟ ਵੋਟ ਵੀ ਹੈਗੀ ਹੈ, ਸੋ ਇਹ ਸਾਰਿਆਂ ਤੇ ਅਸਰ ਪੈ ਰਿਹਾ ਸੀ। ਸੋ ਉਹਨਾਂ ਨੇ ਕਿਹਾ ਕਿ ਵੀ ਇਹਦਾ ਨਿੱਜੀ ਬਿਆਨ ਹੈ, ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ, ਪਾਰਟੀ ਨੇ ਉਸ ਨੂੰ ਅਧਿਕਾਰਤ ਵੀ ਨਹੀਂ ਕੀਤਾ ਇਹੋ ਜਿਹੇ ਬਿਆਨਾਂ ਇਹ ਕਿਸਾਨੀ ਮਸਲਿਆਂ ਤੇ ਜਾਂ ਤਿੰਨ ਖੇਤੀ ਕਾਨੂੰਨਾਂ ਤੇ ਬੋਲਣ ਦੇ ਲਈ, ਸੋ ਅਸੀਂ ਇਹਦਾ ਖੰਡਨ ਕਰਦੇ ਹਾਂ। ਉਹਨਾਂ ਨੇ ਆਪਣੀ ਜਾਨ ਛਡਾਈ ਮਸਾਂ ਹੈ। ਬਾਕੀ ਪਾਰਟੀਆਂ ਜਿਹੜੀਆਂ ਭਾਜਪਾ ਦੇ ਨਾਲ ਸਹਿਯੋਗੀ ਦਲ ਨੇ, ਉਹਨਾਂ ਨੇ ਵੀ ਚੰਗੀ ਖਰੀ ਖੋਟੀ ਸੁਣਾਈ ਕਿ ਵੀ ਆਹ ਕੰਗਣਾ ਕੀ ਕਹਿੰਦੀ ਹੈ ਤੀਏ ਦਿਨ, ਇਹ ਤਾਂ ਮੁਸ਼ਕਲ ਖੜ੍ਹੀ ਕਰਦੀ ਹੈ, ਇਹ ਮਦਦ ਕਿਹਦੀ ਕਰ ਰਹੀ ਹੈ, ਕਹਿੰਦੇ ਇਹੋ ਜਿਹਾ ਬੋਲ ਬੋਲ ਕੇ, ਇਹ ਹਿਸਾਬ ਲਾ ਲਵੇ ਜੀ ਭਾਜਪਾ। ਚਲੋ ਉੱਥੇ ਪਹਿਲੂ ਆ ਗਿਆ। ਇਹ ਤੋਂ ਬਾਅਦ ਕਾਂਗਰਸੀਆਂ ਨੂੰ ਵੀ ਮੌਕਾ ਮਿਲ ਗਿਆ। ਕਾਂਗਰਸੀ ਤਾਂ ਹਰਿਆਣਾ ਦੇ ਸਟੇਜਾਂ ਤੋਂ ਬੋਲਣ ਲੱਗ ਗਏ। ਅਗਲੇ ਕਹਿੰਦੇ ਜੀ ਦੇਖ ਲਓ, ਇਹ ਤਿੰਨ ਖੇਤੀ ਕਾਨੂੰਨ ਫਿਰ ਲਿਆਉਣ ਨੂੰ ਫਿਰਦੇ ਨੇ, ਹੁਣ ਸੋਚ ਲਓ ਕੀ ਕਰਨਾ ਹੈ ਨਾ। ਉਹ ਕਹਿੰਦੇ ਜੇ ਦਮ ਹੈ ਜੀ bjp ਲਿਆ ਕੇ ਦੇਖ ਲਵੇ, ਕੇਂਦਰ ਦੀ ਸਰਕਾਰ ਹੈਗੀ ਹੈ, ਮਤਲਬ ਚੈਲੰਜ ਕਰਨ ਲੱਗ ਪਏ ਹੋ। ਕਿਸੇ 'ਚ ਦਮ ਹੀ ਨਹੀਂ ਕਹਿੰਦੇ, ਹੁਣ ਕਿਵੇਂ ਲਿਆ ਲੈਣਗੇ। ਬਿਲਕੁਲ ਜੀ, 380 ਦਿਨਾਂ ਤੋਂ ਵੱਧ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ, 700 ਤੋਂ ਵੱਧ ਕਿਸਾਨ ਸ਼ਹੀਦ ਹੋਇਆ, ਤਾਂ ਆਖਰ ਅੱਖ ਝੱਬਿਆ ਕੇਂਦਰ ਸਰਕਾਰ ਨੇ, ਤਾਂ ਵਾਪਸ ਲਏ ਨੇ ਕਾਨੂੰਨ।
ਤੇ ਕਿਤੇ ਨਾ ਕਿਤੇ ਮਨਸ਼ਾ ਪਈ ਹੈ ਜਿੱਥੋਂ ਇਹ ਗੱਲਾਂ ਨਿਕਲਦੀਆਂ ਨੇ। ਕਿ ਮੀਟਿੰਗਾਂ 'ਚ ਕਦੇ ਵਿਚਾਰਿਆ ਜਾਂਦਾ ਇਹ ਪਹਿਲੂ, ਕਦੇ ਕਿਸੇ ਚਰਚਾ 'ਚ ਆ ਜਾਂਦਾ? ਕੰਗਣਾ ਦੇ ਮੂੰਹ ਤੇ ਕਿਉਂ ਆਇਆ, ਸਵਾਲ ਤਾਂ ਹੈਗਾ। ਹਾਂ, ਹੁਣ ਤਾਂ ਅਕਾਲੀ ਦਲ ਵੀ ਬੋਲਿਆ। ਜਿਹੜਾ ਅਕਾਲੀ ਦਲ ਉਸ ਸਮੇਂ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਗੋਗੇ ਗਾਉਂਦਾ ਸੀ, ਤੋਮਰ ਦੀਆਂ ਚਿੱਠੀਆਂ ਲਿਆ ਲਿਆ ਦਿਖਾਉਂਦਾ ਸੀ, ਹੁਣ ਤਾਂ ਉਹ ਅਕਾਲੀ ਦਲ ਵੀ ਕਹਿੰਦਾ ਕਿ ਕੰਗਣਾ ਨੂੰ ਪਾਰਟੀ 'ਚੋਂ ਬਾਹਰ ਕੀਤਾ ਜਾਣਾ ਚਾਹੀਦਾ ਜੀ, ਭਾਜਪਾ ਨੂੰ ਬਾਹਰ ਕਰੇ ਜੀ, ਉਹ 'ਚੋਂ ਲੋਕ ਸਭਾ ਦੀ ਮੈਂਬਰੀ ਉਹਦੀ ਖਾਰਜ ਕਰੇ ਜੀ, ਹੈ ਨਾ। ਇਹੋ ਜਿਹੀਆਂ ਗੱਲਾਂ, ਇਹ ਏਜੰਡਾ ਜੀ ਕਹਿੰਦੇ ਕਿਸਾਨਾਂ ਦੇ ਵਿਰੁੱਧ bjp ਦਾ, ਉਸ ਨੂੰ ਪਾਲਿਆ ਜਾ ਰਿਹਾ। ਸੋ ਕੰਗਣਾ ਆਪਣੇ ਅਜਿਹੇ ਵਿਵਾਦਤ ਬੋਲਾਂ ਦੇ ਨਾਲ ਚਰਚਾ 'ਚ ਤਾਂ ਰਹਿੰਦੀ ਹੈ, ਪਰ ਜੇ ਮੈਂ ਕਿਸਾਨੀ ਪਹਿਲੂਆਂ 'ਤੇ ਸੀਮਤ ਰਵਾਂ ਤਾਂ ਕੰਗਣਾ ਦਾ ਇਹ ਤੀਜਾ ਅਜਿਹਾ ਬਿਆਨ ਆ। ਪਹਿਲਾ ਬਿਆਨ ਉਹਦਾ 27 ਨਵੰਬਰ 2020 ਨੂੰ ਰਾਤ ਨੂੰ 10 ਕੁ ਵਜੇ ਇੱਕ ਪੋਸਟ ਪਾਈ ਉਹਨੇ, ਹੈ ਨਾ, ਮਤਲਬ ਉਹਦੇ 'ਚ ਉਹਨੇ ਬਕਾਇਦਾ ਤੌਰ 'ਤੇ ਸ਼ਾਹੀਨ ਬਾਗ ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਸੀਗਾ ਉਸ ਸਮੇਂ, ਹੈ ਨਾ, ਉਹ ਉਹਦੇ ਹਵਾਲੇ ਨਾਲ, ਮਤਲਬ ਉੱਥੋਂ ਜਿਹੜੀ ਬੀਬੀ ਉੱਥੇ ਧਰਨੇ 'ਤੇ ਬੈਠਦੀ ਸੀ ਬਿਲਕਿਸ ਬਾਨੋ, ਹੈ ਨਾ, ਉਹਨੂੰ ਇੱਕ ਅੰਦੋਲਨ ਦੇ ਵਿੱਚ ਜਿਹੜੀ ਬੀਬੀ ਬੈਠਦੀ ਸੀ ਉਸ ਨੂੰ ਬਿਲਕਿਸ ਬਾਨੋ ਦੱਸਤਾ ਕਿ ਉੱਥੇ ਵੀ ਬੈਠਦੀ ਸੀ, ਇੱਥੇ ਵੀ ਬੈਠਦੀ ਸੀ। ਕਿਸਾਨ ਅੰਦੋਲਨ ਦੇ ਵਿੱਚ ਪੰਜਾਬ ਦੀ ਇੱਕ ਮਾਤਾ ਦੀ ਤੁਲਨਾ ਹੈ ਜਾਂ ਮਾਤਾ ਦੀ ਤਸਵੀਰ ਨੂੰ ਬਿਲਕਿਸ ਬਾਨੋ ਦੀ ਤਸਵੀਰ ਦੱਸ ਕੇ ਬੀਬੀ ਨੇ ਲਿਖਤਾ ਕਿ ਤਾਂ 100-100 ਰੁਪਈਆ ਲੈ ਕੇ, ਮੈਂ ਕਹਿੰਦਾ ਚਾਹੇ ਬਿਲਕਿਸ ਬਾਨੋ ਹੀ ਹੁੰਦੀ ਉਹ, ਤਾਂ ਵੀ ਕੰਗਣਾ ਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ ਉਹ ਕਿਸੇ ਬਾਰੇ ਵੀ ਊਲ ਜਲੂਲ ਬੋਲ ਸਕਦੀ ਹੈ? ਕਹਿੰਦੀ ਜੀ ਇਹ ਤਾਂ ਦਿਹਾੜੀ ਤੇ ਆਉਂਦੇ ਨੇ, 100-100 ਰੁਪਈਆ ਲੈ ਕੇ ਬੈਠਦੀਆਂ ਨੇ, ਤੇ ਰੇਲ ਬਣ ਗਈ ਉਹਦੀ। ਚਲੋ ਜੀ, ਉਸ ਸਮੇਂ bjp ਦੀ ਸਰਕਾਰ ਸੀ, ਉਹਨਾਂ ਨੂੰ ਵੀ ਸਵਾਦ ਆਉਂਦਾ ਸੀ ਕਿ ਹਾਂ ਵੀ ਅੰਦੋਲਨ ਦੇ ਖਿਲਾਫ ਬੋਲਿਆ ਜਾਣਾ ਤੇ ਇਸ ਲਈ ਬੋਲ ਰਹੀ ਹੈ। ਪਰ ਦੂਜਾ ਬਿਆਨ ਉਹਦਾ ਲੰਘੇ ਦਿਨਾਂ ਦੀ ਗੱਲ ਹੈ, ਭਾਰਤ ਦੇ ਇੱਕ ਵੱਡੇ ਮੀਡੀਆ ਅਦਾਰੇ ਨੇ ਇੱਕ interview ਕੀਤੀ ਕੰਗਣਾ ਦੀ, ਤੇ ਉਹਦੇ ਵਿੱਚ ਕੰਗਣਾ ਕੀ ਕਹਿੰਦੀ ਆ ਕਿ ਕਿਸਾਨ ਅੰਦੋਲਨ ਦੇ ਦੌਰਾਨ ਤਾਂ ਕਤਲ ਹੋਏ ਨੇ, ਰੇਪ ਹੋਏ ਨੇ। ਉਹ ਕਹਿੰਦੀ ਇਹ ਤਾਂ ਸਰਕਾਰ ਨੂੰ ਸਮਝ ਆ ਗਈ, ਸਾਡੇ ਆਕਾਵਾਂ ਨੂੰ, ਲੀਡਰਸ਼ਿਪ ਨੂੰ ਸਮਝ ਆ ਗਈ ਕੀ ਹੋਣ ਜਾ ਰਿਹਾ। ਜੇ ਉਹ ਸਮਾਂ ਰਹਿੰਦਿਆਂ ਇਹ ਕਾਨੂੰਨ ਵਾਪਸ ਨਾ ਲਏ ਹੁੰਦੇ ਤਾਂ ਪੰਜਾਬ ਵਾਲਿਆਂ ਨੇ ਤਾਂ ਬੰਗਲਾਦੇਸ਼ ਬਣਾ ਦੇਣਾ ਸੀ ਭਾਰਤ। ਇਹ ਇੱਕ ਮੈਂਬਰ ਪਾਰਲੀਮੈਂਟ ਦੇ ਬੋਲ ਨੇ, ਇਹ ਉਹਦਾ ਲੈਵਲ ਹੈ। ਇਸ ਮਸਲੇ ਨੇ ਘਸਮਾਨ ਪਾਇਆ। ਇਹ ਤਾਂ ਲੰਘੇ ਦਿਨਾਂ ਦੀ ਗੱਲ ਹੈ ਜੇ। ਇਹ ਹੁਣ ਤੀਜਾ ਬਿਆਨ ਆ ਗਿਆ ਉਹਦਾ, ਹੁਣ ਤੀਸਰੇ ਬਿਆਨ ਤੇ ਉਹਦੇ ਫਿਰ ਵਿਵਾਦਾਂ 'ਚ ਆ ਗਈ। ਸੋ ਬੇਸ਼ੱਕ ਇੱਕ ਸਾਲ ਤੋਂ ਵੱਧ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ, ਉਹ ਤੋਂ ਬਾਅਦ ਇਹ ਕਾਨੂੰਨ ਵਾਪਸ ਹੋਏ, ਪਰ ਕੰਗਣਾ ਰਣੌਤ ਦਾ ਇਸ ਦੇ ਹੱਕ 'ਚ ਕਹਿਣਾ, ਬੇਸ਼ੱਕ ਹੁਣ ਇਹ ਕਹਿਣਾ ਕਿ ਮੈਂ ਅਫਸੋਸ ਪ੍ਰਗਟਾਉਣੀ ਆਪਣੇ ਬੋਲਾਂ ਲਈ, ਬੋਲਾਂ ਨੂੰ ਵਾਪਸ ਲੈਣੀ ਆ, ਪਰ ਉਹਨੇ ਮੁੱਦਾ ਛੇੜਤਾ। ਦੂਏ ਪਾਸੇ ਦਿੱਲੀ ਦੇ ਵਿੱਚ ਸ਼ਿਵਰਾਜ ਚੌਹਾਨ ਜਿਹੜੇ ਹੁਣ ਖੇਤੀ ਮੰਤਰੀ ਨੇ ਦੇਸ਼ ਦੀ ਸਰਕਾਰ ਦੇ ਵਿੱਚ, ਉਹ ਬਕਾਇਦਾ ਤੌਰ ਤੇ ਭਾਜਪਾ ਹਿਤੈਸ਼ੀ ਜਾਂ ਤਿੰਨ ਕਾਨੂੰਨਾਂ ਦੇ ਹਿਤੈਸ਼ੀ ਜਾਂ ਭਾਜਪਾ ਦੇ ਝੋਲੀ ਚੁੱਕ ਉਹਨਾਂ ਲੀਡਰਾਂ ਨੇ ਇੱਕ ਬੈਠਕ ਕਰਕੇ ਹਟੇ ਨੇ।
ਵੈਸੇ ਦਮ ਭਰ ਰਹੇ ਨੇ ਕਿ ਅਸੀਂ ਦੇਸ਼ ਭਰ ਚੋਂ ਬੁਲਾ ਰਹੇ ਹਾਂ, ਹਰ ਮੰਗਲਵਾਰ ਜੀ ਇਹੋ ਜਿਹੀ ਮੀਟਿੰਗ ਹੋਇਆ ਕਰੂਗੀ, ਵੱਖ-ਵੱਖ ਸੂਬਿਆਂ ਚੋਂ ਕਿਸਾਨ ਬੁਲਾਏ ਜਾਣ ਕਰਨਗੇ, MSP ਤੇ ਕੰਮ ਕਰ ਰਹੇ ਹਾਂ, ਦਾਲਾਂ ਫਸਲਾਂ ਤੇ ਕੰਮ ਕਰ ਰਹੇ। ਮੈਂ ਕਹਿੰਦਾ ਚੰਗੀ ਗੱਲ ਸਰਕਾਰ ਕਰੇ, ਪਰ ਇੱਕ ਪਾਸੇ ਫਿਰ ਉਹਨਾਂ ਧਿਰਾਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਸੀ, ਜਿਹੜੇ ਕਿਸਾਨ ਅੰਦੋਲਨ ਨੂੰ ਭੰਡਦੇ ਸੀ, ਜਿਹੜੇ ਉਸ ਨੂੰ ਚਾਈਨੀਜ਼, ਪਾਕਿਸਤਾਨੀ, ਖਾਲਿਸਤਾਨੀ, ਅੱਤਵਾਦੀ ਪਤਾ ਨਹੀਂ ਕੀ ਕੀ ਦੱਸਦੇ ਸੀ ਤੇ ਆ ਕੰਗਣਾ ਵਰਗੇ ਬਿਆਨਾਂ ਦੀ ਹਮਾਇਤ ਕਰਦੇ ਸੀ, ਤੇ ਦੂਏ ਪਾਸੇ ਕੰਗਣਾ ਦੇ ਇਹ ਬੋਲ ਆ ਰਹੇ ਨੇ। ਬੇਸ਼ੱਕ ਬੋਲ ਵਾਪਸ ਹੋ ਗਏ, ਪਰ ਸੱਚਾਈ ਇਹ ਹੈ ਕਿ ਕਮਾਨ ਚੋਂ ਨਿਕਲਿਆ ਤੀਰ ਤੇ ਜ਼ੁਬਾਨ ਚੋਂ ਨਿਕਲੇ ਬੋਲ ਵਾਪਸ ਨਹੀਂ ਹੁੰਦੇ ਜਨਾਬ। ਸੋ ਇਹ ਸੋਚਣ ਦੀ ਲੋੜ ਹੈ ਕਿ ਕੰਗਣਾ ਬੋਲ ਰਹੀ ਹੈ ਕਿ ਇਹਦੇ ਵਿੱਚ ਕੋਈ ਹੋਰ ਬੋਲ ਰਿਹਾ, ਕਿ ਕਾਰਪੋਰੇਟ ਘਰਾਣੇ ਬੋਲ ਰਹੇ ਨੇ ਜਾਂ ਸਰਕਾਰ ਬੋਲ ਰਹੀ ਹੈ। ਇਹ ਸਵਾਲ ਵੱਡਾ ਬਣ ਗਿਆ। ਚਲੋ ਜੀ, NRI ਕੋਟਿਆਂ ਦੇ ਹਵਾਲੇ ਨਾਲ ਵੀ ਆਖਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਨੇ ਵੀ ਬਰਕਰਾਰ ਰੱਖਿਆ। NRI ਕੋਟੇ ਦੇ ਹਵਾਲੇ ਨਾਲ ਮੈਡੀਕਲ ਖੇਤਰ ਦੇ ਵਿੱਚ ਜਿਹੜੀਆਂ ਐਡਮਿਸ਼ਨਾਂ ਹੁੰਦੀਆਂ ਨੇ, ਜਿਹੜੇ MBBS ਕਰਨ ਆਉਂਦੇ ਨੇ ਜਾਂ ਡੈਂਟਲ ਡਾਕਟਰ ਬਣਨ ਆਉਂਦੇ ਨੇ, ਪੰਜਾਬ ਦੇ ਵਿੱਚ ਵੀ ਦੇਸ਼ ਭਰ ਦੇ ਹਵਾਲੇ ਨਾਲ ਵੀ ਜਿਵੇਂ ਹੈਗਾ ਕਿ 15% ਕੋਟਾ ਫਿਕਸ ਹੁੰਦਾ ਦਾਖਲੇ ਲਈ। ਪੰਜਾਬ ਦੇ ਵਿੱਚ 185 ਸੀਟਾਂ MBBS 'ਚ ਹੈਗੀਆਂ ਨੇ NRI ਕੋਟੇ ਦੀਆਂ, ਇਸੇ ਤਰ੍ਹਾਂ BDS 'ਚ ਵੀ 185 ਹੈਗੀਆਂ। ਸੋ ਇਹ ਸੀਟਾਂ NRI ਭਾਈਚਾਰੇ ਲਈ, ਉਹਨਾਂ ਦੇ ਪਰਿਵਾਰਾਂ ਲਈ, ਉਹਨਾਂ ਦੇ ਬੱਚਿਆਂ ਲਈ ਨੇ। ਪਰ ਇੱਕ ਨੁਕਤਾ ਕੱਢਿਆ ਗਿਆ ਕਿ ਜੇ NRI seat ਨਹੀਂ ਭਰਦੀ ਜਾਂ NRI seat ਨੂੰ ਭਰਨ ਦਾ ਫਾਰਮੂਲਾ ਉਹਨਾਂ ਦੇ NRIਆਂ ਦੇ ਰਿਸ਼ਤੇਦਾਰਾਂ ਰਾਹੀਂ ਵੀ ਹੋ ਸਕਦਾ। ਰਿਸ਼ਤੇਦਾਰੀ 'ਚ ਮਤਲਬ ਚਾਚੀ ਚਾਚਾ ਹੈ, ਤਾਈ ਤਾਇਆ ਹੈ, ਭੂਆ ਫੁੱਫੜ ਹੈ, ਮਾਮੀ ਮਾਮਾ, ਕੋਈ ਵੀ ਹੋ ਸਕਦਾ। ਕਹਿੰਦੇ ਇਹ ਫਾਰਮੂਲੇ ਕੱਢ ਲਓ। ਸੋ ਇਹ ਫਾਰਮੂਲੇ ਨੂੰ ਚੁਣੌਤੀ ਦਿੱਤੀ ਗਈ ਕਿ ਵੀ ਇਹ ਕੀ ਹੈ, ਕਿਉਂਕਿ NRI seat NRI ਪਰਿਵਾਰਾਂ ਲਈ, NRI ਭਾਈਚਾਰੇ ਲਈ ਹੈ, ਤੇ ਜੇ ਉਹ ਸੀਟ ਖਾਲੀ ਰਹਿੰਦੀ ਹੈ ਤਾਂ ਉਸ ਤੋਂ ਬਾਅਦ ਉਹ ਜਨਰਲ ਸੀਟ 'ਚ ਤਬਦੀਲ ਹੋ ਜਾਂਦੀ ਹੈ। ਪਰ ਇੱਥੇ ਜਦੋਂ ਰਿਸ਼ਤੇਦਾਰਾਂ ਲਈ ਰਾਹ ਖੋਲ੍ਹਿਆ ਗਿਆ ਤਾਂ ਇਸ ਨੂੰ ਕੁਝ ਸੁਹਿਰਦ ਧਿਰਾਂ ਨੇ ਚੋਰ ਮੋਰੀ ਵੀ ਮੰਨਿਆ। ਉਹ ਕਹਿੰਦੇ ਵੀ ਇਹਦੇ ਨਾਲ ਡਾਕਾ ਵੀ ਹੈ, ਜਿਹੜੇ ਬੱਚੇ ਵੱਧ ਨੰਬਰ ਲੈ ਕੇ ਉਸ ਕਤਾਰ 'ਚ ਖੜ੍ਹੇ ਨੇ ਹੈ ਨਾ, ਉਹ ਰਹਿ ਜਾਣਗੇ, ਤੇ ਜੇ NRI ਦੇ ਰਿਸ਼ਤੇਦਾਰਾਂ ਰਾਹੀਂ ਭਰਨੀ ਹੈ ਤਾਂ ਉਹ ਘੱਟ ਨੰਬਰ ਨਾਲ ਵੀ ਦਾਖਲ ਹੋ ਜਾਣਗੇ। ਇਹ ਪ੍ਰਕਿਰਿਆ ਇਸ 'ਤੇ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚ ਗਿਆ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਖਾਰਜ ਕਰਤਾ। ਉਹ ਕਹਿੰਦੇ ਨਹੀਂ ਵੀ NRI seat ਸਿਰਫ NRI ਲਈ ਹੋਊਗੀ, ਪਰ ਪੰਜਾਬ ਸਰਕਾਰ ਇਸ ਨੂੰ ਲਾਗੂ ਕਰਨ ਤੇ ਬਜਿੱਦ ਸੀ। ਉਹ ਇਹ ਮਸਲੇ ਨੂੰ ਸੁਪਰੀਮ ਕੋਰਟ ਲੈ ਗਏ। ਸੋ ਇਸ ਦੇ ਉੱਤੇ ਜਦੋਂ ਸੁਪਰੀਮ ਕੋਰਟ ਗਿਆ ਮਾਮਲਾ ਤਾਂ ਮਾਣਯੋਗ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਿਆ। 3 ਮੈਂਬਰੀ ਬੈਂਚ ਸੀਗਾ ਜਿਹਦੀ ਅਗਵਾਈ ਖੁਦ ਚੀਫ ਜਸਟਿਸ ਚੰਦਰਚੂੜ ਹੋਰੀ ਕਰ ਰਹੇ ਸੀਗੇ। ਉਹਨਾਂ ਨੇ ਸਪਸ਼ਟ ਕਿਹਾ ਕਿ ਪੰਜਾਬ 'ਚ NRI ਕੋਟੇ ਦਾ ਬਿਜ਼ਨਸ ਬੰਦ ਹੋਣਾ ਚਾਹੀਦਾ। ਇਹ ਪੈਸੇ ਕਮਾਉਣ ਦਾ ਧੰਦਾ ਨਹੀਂ ਹੈ, ਇਹ ਸੀਟਾਂ ਵੇਚਣ ਦਾ ਧੰਦਾ ਲੱਗਦਾ ਮੈਨੂੰ, ਕਹਿੰਦੇ ਇਹ ਪੈਸੇ ਕਮਾਉਣ ਦਾ ਬਿਜ਼ਨਸ ਲੱਗਦਾ ਕਹਿੰਦੇ, ਇਸ ਲਈ ਇਹਨੂੰ ਧੰਦਾ ਨਾ ਬਣਾਓ, ਕਹਿੰਦੇ ਇਹ ਧੰਦਾ ਨਹੀਂ, ਇਸ ਨੂੰ ਬੰਦ ਕਰੋ। ਬੇਸ਼ੱਕ ਹਵਾਲਾ ਦਿੱਤਾ ਗਿਆ ਕਿ ਹੋਰਨਾਂ ਸੂਬਿਆਂ 'ਚ ਚੱਲਦੀ, ਉਹ ਕਹਿੰਦੇ ਕੋਈ ਨਾ, ਇਸ ਫੈਸਲੇ ਤੋਂ ਬਾਅਦ ਸਾਰਿਆਂ 'ਤੇ ਅਸਰ ਆ ਜਾਊਗਾ ਆਪਣੇ ਆਪ।
ਸੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਦਿਆਂ ਸੁਪਰੀਮ ਕੋਰਟ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ NRI seat ਦਾ ਦਾਇਰਾ ਨਹੀਂ ਵਧਾ ਸਕਦੇ, ਉਹ NRI ਪਰਿਵਾਰ ਲਈ ਹੈ, ਉਹਨਾਂ ਲਈ ਉਹ ਸੀਮਤ ਹੈ, ਉਹ 'ਚ ਰਿਸ਼ਤੇਦਾਰੀ ਨਹੀਂ ਹੋ ਸਕਦੀ। ਤੇ ਇਸ ਲਈ ਪੰਜਾਬ 'ਚ NRI ਕੋਟੇ ਦਾ ਬਿਜ਼ਨਸ ਬੰਦ ਹੋਣਾ ਚਾਹੀਦਾ ਹੈ, ਧੋਖਾਧੜੀ ਹੈ। ਮਾਨਯੋਗ ਸੁਪਰੀਮ ਕੋਰਟ ਦੇ ਸਪਸ਼ਟ ਲਫ਼ਜ਼ਾਂ 'ਚ ਆਏ ਇਸ ਫੈਸਲੇ ਨੇ ਰਾਹਤ ਦਿੱਤੀ ਹੈ MBBS ਕਰਨ ਵਾਲਿਆਂ ਨੂੰ, BDS ਕਰਨ ਵਾਲਿਆਂ ਨੂੰ, NRI ਪਰਿਵਾਰਾਂ ਲਈ ਵੀ ਇਹ ਰਾਹਤ ਹੈ ਤੇ ਸੀਟਾਂ ਵੇਚਣ ਦੇ ਉੱਤੇ ਮੈਨੂੰ ਲੱਗਦਾ ਰੋਕ ਲੱਗ ਗਈ ਹੈ। ਇੱਕ ਸੁਹਿਰਦ ਫੈਸਲਾ।